ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਖੜ੍ਹੇ ਹਾਂ ਆਪਣੇ ਖੇਤਾਂ ਦੇ ਵਿੱਚ। ਆਪਾਂ ਆਏ ਹੋਏ ਹਾਂ ਆਪਦੇ ਘਰ ਤੇ ਆ ਕੇ ਖੇਤਾਂ ਦੇ ਵਿੱਚ ਖੜ੍ਹੇ ਹਾਂ ਤੇ ਦੇਖੋ ਧੁੰਦ ਕਿੰਨੀ ਪੈ ਰਹੀ ਤਰੇਲ ਜਿਹੀ, ਹੈ ਨਾ। ਪਹਿਲਾਂ ਮੈਂ ਬਾਹਰ ਨਿਕਲੀ 15 ਕੁ ਮਿੰਟ ਪਹਿਲਾਂ ਤਾਂ ਬਹੁਤ ਜ਼ਿਆਦਾ ਇੱਥੋਂ ਤੱਕ ਸੀਗੀ, ਇਹ ਕਿਨਾਰੇ ਝੋਨੇ ਦੇ ਕਿਨਾਰੇ ਤੱਕ ਸੀਗੀ ਸਾਰੀ ਇਹਦੇ ਤੱਕ। ਹੁਣ ਤਾਂ ਫਿਰ ਪਿੱਛੇ ਨੂੰ ਹਟ ਗਈ, ਮਤਲਬ ਉੱਚੀ ਹੋ ਗਈ ਕਿਉਂਕਿ ਧੁੱਪ ਨਿਕਲਣ ਲੱਗ ਗਈ। ਪਰ ਫਿਰ ਵੀ ਇੰਨਾ ਦਿਖਾਈ ਨਹੀਂ ਦਿੰਦਾ ਦੂਰ ਤੱਕ ਜੋ ਦਿਖਾਈ ਦਿੰਦਾ ਸੀਗਾ। ਤੇ ਝੋਨੇ ਦੀਆਂ ਫਸਲਾਂ ਪੱਕ ਗਈਆਂ, ਚੌਲ ਜੀਰੀ ਕਹਿੰਦੇ ਆ ਜਿਹਨੂੰ, ਅਲੱਗ-ਅਲੱਗ ਹੁੰਦਾ ਤੇ ਅਲੱਗ-ਅਲੱਗ ਤਰ੍ਹਾਂ ਦੇ ਹੀ ਉਹ ਕਹਿ ਦਿੰਦੇ ਨੇ, ਉਹ ਪੱਕ ਜਾਂਦੇ ਆ। ਦੇਖੋ ਇਹ ਪੱਕ ਕੇ ਤਿਆਰ ਹੋ ਗਏ ਆ। ਆਪਾਂ ਨਹੀਂ ਪੁੱਛਿਆ ਇਹ ਬਾਸਮਤੀ ਹੈ ਕਿ ਕੀ ਹੈ। ਇੱਕ ਥਾਂ 'ਤੇ ਬਾਸਮਤੀ ਵੀ ਲਾਈ ਹੈ, ਪਤਾ ਨਹੀਂ ਤਾਂ ਇਹੀ ਲਾਈ ਹੈ, ਪਤਾ ਨਹੀਂ ਦੂਸਰੇ ਸਾਈਡ 'ਤੇ ਲਾਈ ਹੈਗੀ। ਇੱਥੇ ਬਾਸਮਤੀ ਵੀ ਲਾਈ ਇਹਨਾਂ ਨੇ। ਆਪਾਂ ਇਹਦੇ ਵੱਟ ਵੱਟ 'ਤੇ ਤੁਰ ਲੈਂਦੇ ਹਾਂ। ਆਪਣਾ ਘਰ ਤੇ ਕਾਹਦਾ ਡਰ ਜੀ, ਇੱਥੇ ਸਾਨੂੰ ਕੋਈ ਖਤਰਾ ਨਹੀਂ ਗਾ। ਆਪਦੇ ਘਰ ਦੇ ਵਿੱਚ ਹੈ ਤਾਂ ਬਾਹਰ ਬਾਹਰ ਹੀ ਦੇਖੋ ਸਾਰੀ ਪੱਕਣ 'ਤੇ ਆ ਗਈ ਆ ਇਹ, ਹੈ ਨਾ। ਤੇ ਆਪਾਂ ਇਹ ਬੱਕਰਿਆਂ ਵਾਲੀ ਥਾਂ ਜਗ੍ਹਾ ਵਾਹ ਦਿੱਤੀ ਇਹਨਾਂ ਨੇ, ਇਹ ਸਬਜ਼ੀ ਹੁਣ ਲਾਉਣਗੇ। ਕੱਲ੍ਹ ਮੈਂ ਪੁੱਛਿਆ ਸੀ ਤੇ ਕਹਿੰਦੇ ਸੀ ਲਾਉਣੀ ਆ ਹਲੇ। ਦੇਖੋ ਕਦ ਲਾਉਂਦੇ ਆ, ਇਹਨਾਂ ਦੀਆਂ ਇਹੀ ਜਾਣਨ ਜਿਨ੍ਹਾਂ ਨੇ ਖਾਣੀ ਆ, ਹਨਾ। ਆਪਾਂ ਤਾਂ ਆ ਕੇ ਤੋੜਨੀ ਹੁੰਦੀ ਹੈ ਜਦੋਂ ਕਿਤੇ ਆਉਣਾ ਵਾ। ਤੇ ਇਹ ਲਾਈ ਭਾਈ ਸਬਜ਼ੀ ਭਾਜੀ ਇਹਨਾਂ ਨੇ ਲਾਉਣੀ ਆ ਕਿ ਨਹੀਂ ਲਾਉਣੀ। ਇੱਧਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਹੋਰ ਵਿਊ। ਬਹੁਤ ਦੂਰ ਹੋ ਗਿਆ, ਕੱਲ੍ਹ ਨੂੰ ਫੇਰ ਦੇਖਾਂਗੀ ਮੈਂ ਜਲਦੀ ਜਲਦੀ ਉੱਠ ਕੇ। ਤੇ ਧੁੰਦ ਕਿੰਨੀ ਪੈਂਦੀ ਹੈ, ਦੱਸ ਰਹੇ ਸੀ ਕਿ ਸਾਡੇ ਘਰ ਦੇ ਬੂਹੇ ਤੱਕ ਵੀ ਤਾਂ ਹੋ ਜਾਂਦੀ ਹੈ ਧੁੰਦ। ਦੇਖੋ ਕਿੰਨਾ ਸੋਹਣਾ ਵਿਊ ਹੈ ਸਾਰੇ ਪਾਸੇ, ਦੇਖੋ ਮੌਸਮ ਕਿੰਨਾ ਸੋਹਣਾ ਲੱਗ ਰਿਹਾ, ਮੈਨੂੰ ਤਾਂ ਬੜਾ ਸੋਹਣਾ ਲੱਗਿਆ। ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ ਵਾ। ਦੇਖੋ ਧੁੰਦ ਪੈ ਰਹੀ ਹੈ, ਸਾਡੀ ਮੋਟਰ ਤੇ ਖੜ੍ਹੀ ਸੀਗੀ ਮੈਂ। ਇੱਧਰ ਵੀ ਜਗ੍ਹਾ ਦੇਖੋ, ਜੱਟ ਕੋਲੇ ਜਗ੍ਹਾ ਇੰਨੀ ਹੁੰਦੀ ਹੈ ਪਰ ਲਾਉਂਦਾ ਕੁਛ ਨਹੀਂ। ਜਗ੍ਹਾ ਦੀ ਕੀਮਤ ਉਹੀ ਜਾਣਦੇ ਜਿਨ੍ਹਾਂ ਕੋਲੇ ਥੋੜ੍ਹੀ ਹੁੰਦੀ, ਜਿਵੇਂ ਕਿ ਅਸੀਂ ਸ਼ਹਿਰਾਂ ਦੇ ਵਿੱਚ ਛੱਤਾਂ 'ਤੇ ਲਾਉਂਦੇ ਹਾਂ, ਹਨਾ। ਇਹਨਾਂ ਨੂੰ ਕੋਈ ਮਤਲਬ ਨਹੀਂ। ਇੰਨੀ ਜਗ੍ਹਾ ਇੱਧਰ ਪਈ ਆ, ਇਹ ਵੀ ਖਾਲੀ ਵੇਸਟ, ਇਹ ਵੇਸਟ ਹੀ ਆ ਕਿਉਂਕਿ ਇਹਨੂੰ ਵੀ ਨਹੀਂ ਲਾ ਰਹੇ ਇਹ। ਇਹ ਵੇਸਟ ਨੇ ਸਾਰੀਆਂ ਚੀਜ਼ਾਂ। ਪਰ ਜਾਮਣਾਂ ਜਿੰਨੀਆਂ ਮਰਜ਼ੀ ਲਵਾ ਲਓ ਇਹਨਾਂ ਤੋਂ, ਜਾਮਣਾਂ ਦੇ ਬੂਟੇ ਬਹੁਤ ਜ਼ਿਆਦਾ ਲਾਉਣਗੇ। ਆਹ ਦੇਖੋ, ਇਹ ਵੀ ਜਾਮਣ ਇੱਧਰ ਲੱਗੀ ਹੋਈ ਆ, ਇੱਥੇ ਵੀ ਇਹ ਜਾਮਣ ਲਾਈ ਆ। ਬਾਕੀ ਹੋਰ ਨੇ ਜਾਮਣਾਂ, ਜਾਮਣਾਂ ਤੁਹਾਨੂੰ ਦਿਖਾਈ ਦੇਣਗੀਆਂ। ਡਿੱਕਾਂ ਨੇ ਮੇਰੇ ਅੱਗੇ ਇੱਥੇ ਬਹਿ ਕੇ ਲਾਈਵ ਕਰਦੀ ਹੁੰਦੀ ਹਾਂ ਇਸ ਜਗ੍ਹਾ ਤੇ ਜਿੱਥੇ ਮੈਂ ਹੁਣ ਖੜ੍ਹੀ ਹਾਂ, ਕਿ ਮੈਨੂੰ ਚੰਗਾ ਲੱਗਦਾ ਵਾ, ਹਨਾ। ਇੱਧਰ ਮੋਟਰ ਚੱਲਦੀ ਹੈ, ਪਾਣੀ ਛੱਡਿਆ ਹੋਇਆ ਕਿਸੇ ਪਾਸੇ ਖੇਤ ਨੂੰ ਲਾਉਣ ਨੂੰ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਸੜਕ ਦੇ ਪਾਰ ਵੀ, ਜੇ ਗੇਟ ਖੋਲ੍ਹੇ ਹੋਏ ਤਾਂ, ਕਿ ਸੜਕ ਦੇ ਪਾਰ ਵੀ ਉਹ ਲੱਗਦੇ ਨੇ। ਧੁੰਦ ਪੈਂਦੀ ਹਲੇ ਬਹੁਤ ਸੀਗੀ, ਮੈਂ ਥੋੜ੍ਹਾ ਲੇਟ ਹੋ ਗਈ, ਧੁੱਪ ਚੜ੍ਹਨ ਲੱਗ ਗਈ ਤੇ ਧੁੰਦ ਘੱਟ ਹੀ ਦਿਖਾਈ ਦਿੰਦੀ ਹੈਗੀ। ਤੇ ਇੱਧਰ ਤੋਰੀਆਂ ਖੜ੍ਹੀਆਂ ਤੇ ਬਾਕੀ ਦੀ ਸਾਰੀ ਸਬਜ਼ੀ ਇੱਥੋਂ ਪੁੱਟਤੀ, ਤਿਆਰ ਕਰ ਲਈ ਇਹਨਾਂ ਨੇ ਕਿ ਸਬਜ਼ੀ ਲਾਉਣੀ ਵਾਸਤੇ। ਕਹਿ ਰਹੇ ਸੀ ਪਾਲਕ ਮੇਥੀ ਲਾਉਣੀ ਆ, ਕਦ ਲਾਉਣੀ ਆਪਾਂ ਨੇ ਨਹੀਂ ਇੰਨਾ ਇੰਟਰਸਟ ਲਿਆ। ਇਹ ਲਾਏ ਕੱਦੂ ਇਹਨਾਂ ਨੇ, ਸਿਆਲੂ ਕੱਦੂ। ਪਰ ਇਹਨਾਂ ਦੇ ਕੱਦੂ ਲੇਟ ਹੋਏ ਨੇ, ਪਰ ਮੈਂ ਜੋ ਆਪਣੇ ਘਰ ਉੱਥੇ ਕੱਦੂ ਛੱਤ ਤੇ ਲਾਏ ਨੇ, ਮੇਰੇ ਕੱਦੂ ਤਾਂ ਬਹੁਤ ਸੋਹਣੇ ਫੁੱਲ ਔਰ ਨਿੱਕੇ ਨਿੱਕੇ ਲੱਗ ਵੀ ਆਏ ਨੇ ਕੱਦੂ, ਮਤਲਬ ਕਿ ਘੀਆ, ਜਿਹਨੂੰ ਘੀਆ ਕਹਿੰਦੇ ਨੇ, ਹਨਾ। ਇਹ ਵੀ ਤੋਰੀਆਂ ਖੜ੍ਹੀਆਂ, ਕੱਲ੍ਹ ਆਪਾਂ ਸੁੱਖ ਨਾਲ ਤੋੜਤੀਆਂ, ਕਿਉਂਕਿ ਆਪਾਂ ਛਕਾਂਗੇ ਫਿਰ ਉਹਨਾਂ ਨੂੰ। ਇਸ ਪਿੰਡਾਂ ਵਾਲੇ ਤਾਂ ਕਦਰ ਨਹੀਂ ਜਾਣਦੇ ਸਬਜ਼ੀ ਦੀ, ਰਤੀ ਕਦਰ ਨਹੀਂ ਇਹਨਾਂ ਕੋਲੇ। ਇਹ ਇੱਟਾਂ ਪਈਆਂ ਸਾਡੀਆਂ, ਹਲੇ ਮਿਸਤਰੀ ਫੇਰ ਆ ਰਹੇ ਸਾਡੇ ਘਰ ਦੇ ਵਾਸਤੇ, ਕਲਰ ਫਲਰ ਹੋਰ ਕੁਛ ਕਰਨ ਲਈ ਆ ਰਹੇ ਨੇ, ਬੁਲਾਏ। ਕਾਫੀ ਚੀਜ਼ਾਂ ਜਿਹੜੀਆਂ ਮਿਸਤਰੀ ਨੇ ਕਰਨੀਆਂ, ਗੇਟਾਂ ਤੇ ਟਾਈਲਾਂ ਚੜ੍ਹਾਉਣੀਆਂ। ਤੋ ਫਿਰ ਦੇਖੋ ਇੱਧਰ ਵੀ ਮੈਂ ਤੁਹਾਨੂੰ ਦਿਖਾਵਾਂ, ਹੁਣ ਤਾਂ ਧੁੱਪ ਜਿਹੀ ਥੋੜ੍ਹੀ ਨਿਕਲ ਆਈ ਹੈਗੀ। ਇਹ ਲੋਕ ਜਾਂਦੇ ਨੇ, ਉਹ ਵੀ ਇੱਧਰ ਦੂਰ ਨੇ। ਇੱਧਰ ਬੱਸ ਸਟੈਂਡ ਆ ਰਹੀ ਹੈ ਸਾਡੀ, ਬੱਸ ਸਟੈਂਡ ਦੇਖੋ। ਇੱਧਰ ਨੂੰ ਤਰੇਲ ਹਲੇ ਹੈਗੀ ਹੈਗੀ, ਇੱਧਰ ਨੂੰ ਤਰੇਲ ਪੈ ਰਹੀ ਹੈ, ਧੁੰਦ ਜਿਹੀ ਹਲੇ। ਤੇ ਇੱਧਰੋਂ ਇੱਧਰ ਖੇਤਾਂ ਵੱਲ, ਇਹ ਵੀ ਝੋਨਾ ਹੀ ਹੈ। ਪਿਛਲੀ ਵਾਰੀ ਮੈਨੂੰ ਪਤਾ ਹੀ ਨਹੀਂ ਲੱਗਿਆ ਕੀ ਸੀਗਾ, ਹੁਣ ਮੈਂ ਦੇਖਿਆ ਤੇ ਇਹ ਝੋਨਾ ਵਾ। ਦੇਖੋ ਜੀ, ਇਹ ਸਾਰੇ ਆ ਫਸਲਾਂ ਨੇ। ਆਪਾਂ ਖੇਤਾਂ 'ਚ ਖੜ੍ਹੇ, ਮੈਨੂੰ ਤਾਂ ਬੜਾ ਹੀ ਚੰਗਾ ਲੱਗਿਆ ਕਿ ਮੈਂ ਖੇਤਾਂ 'ਚ ਅੱਜ ਆਪਦੇ ਘਰ ਦੇ ਵਿੱਚ ਆਉਂਦੀ ਹਾਂ ਤੇ ਮੇਰਾ ਦਿਲ ਨਹੀਂ ਕਰਦਾ ਇੱਥੋਂ ਜਾਣ ਨੂੰ। ਫਿਰ ਆਪਾਂ ਇੱਥੇ ਰਹਿਣ ਦੀ ਤਿਆਰੀ ਕਰ ਲੈਂਦੇ, ਪਰ ਇੱਥੇ ਰਹਿੰਦੇ ਨਹੀਂ ਮੈਂ, ਰਹਾਂਗੇ ਆਪਾਂ ਆਪਦੇ ਸ਼ਹਿਰ ਜਾ ਕੇ, ਪਰ ਆਉਂਦੇ ਜ਼ਰੂਰ ਆ ਇੱਥੇ, ਹੈ ਨਾ। ਲੋਕ ਕੰਮ ਵਾਲੇ ਨੇ, ਇੱਧਰ ਖਾਲੇ ਚੱਲਦੇ ਨੇ, ਕਿਉਂਕਿ ਸਾਡੇ ਖਾਲੇ ਬਹੁਤ ਜ਼ਿਆਦਾ ਹੁੰਦੇ ਨੇ। ਜਿਹੜੇ ਖਾਲੇ ਲੋਕਾਂ ਨੇ ਜਿਹੜੇ ਪਾਣੀ ਛੱਡਦੇ ਨੇ ਨਾ, ਜਾਂਦਾ ਖੇਤਾਂ ਨੂੰ ਵੀ, ਸਾਡੇ ਖੇਤ ਨੂੰ ਜਾ ਰਿਹਾ, ਪਤਾ ਨਹੀਂ ਕਿੱਥੋਂ ਮੋਟਰ ਦਾ ਪਾਣੀ। ਤੇ ਬਾਹਰ ਇਹ ਚੀਜ਼ਾਂ ਨੇ ਕਿ ਸਾਡੇ ਇੰਨਾ ਜ਼ਿਆਦਾ ਖਤਰਾ ਨਹੀਂ ਪੈਂਦਾ ਵਾ। ਜਦ ਮੈਂ ਆਪਣੇ ਘਰ ਦੇ ਵਿੱਚ ਆਵਾਂ ਨਾ ਇਕੱਲੀ ਨੂੰ, ਤਾਂ ਮੈਨੂੰ ਜ਼ਿਆਦਾ ਨਹੀਂ ਖਤਰਾ ਲੱਗਦਾ ਗਾ ਰਹਿਣ ਦਾ ਇੱਥੇ। ਮੈਂ ਚਾਰ ਚੁਫੇਰੇ ਬੰਦ ਕਰ ਲੈਂਦੀ, ਕਿਉਂਕਿ ਚਾਰ ਚੁਫੇਰੇ ਨੈੱਟ ਲਵਾ ਕੇ ਰੱਖੀ ਆ ਅਸੀਂ। ਦੇਖੋ ਕਿੰਨੇ ਸੋਹਣੇ ਦਰਖਤ ਨੇ ਜੋ ਕਿ ਭਾਈ ਲਾਉਂਦੇ ਨਹੀਂ ਆਪਾਂ। ਕੁਲਦੀਪ ਵੀਰ ਕਹਿੰਦੇ ਹੁੰਦੇ ਆ ਬਠਿੰਡੇ ਵਾਲੇ ਕਿ ਵੱਧ ਤੋਂ ਵੱਧ ਦਰਖਤ ਲਾਓ, ਹਨਾ, ਪਰ ਲੋਕਾਂ ਦੇ ਮੰਨਣ ਦੀ ਗੱਲ ਹੁੰਦੀ ਆ, ਕੀ ਕਹਿੰਦੇ ਆ ਤੇ ਕੀ ਨਹੀਂ ਕਹਿੰਦੇ। ਤੇ ਦੇਖੋ ਜੀ, ਤੁਹਾਨੂੰ ਕਰਾਤੀ ਆਪਾਂ ਸੁਬਾਹ ਸੁਬਾਹ ਖੇਤਾਂ ਦੀ ਸੈਰ। ਬਣੇ ਰਹੋ ਤੁਸੀਂ ਮੇਰੇ ਨਾਲ। ਕਿੱਦਾਂ ਦਾ ਤੁਹਾਨੂੰ ਲੱਗਿਆ? ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।